ਕੱਲ੍ਹ ਮੈਂ ਗਿਆ ਤਾਂ pakistan ਐਮਬੈਸੀ ਅਤੇ ਤੁਹਾਡੇ ਬਹੁਤ ਜ਼ਿਆਦਾ ਮੈਸੇਜ, ਟੈਲੀਫੋਨ ਵੀ ਆਏ ਵੀ ਭਾਜੀ ਅਸੀਂ ਵੀ ਜਾਣਾ ਚਾਹੁੰਦੇ pakistan। ਬਈ ਹੁਣ ਤਾਂ ਪਾਸਪੋਰਟ ਜਮ੍ਹਾਂ ਹੋ ਗਏ ਉੱਥੇ, ਹਾਲੇ ਹੁਣ ਜਿਹੜਾ ਅਗਲੀ ਵਾਰ ਕੋਈ ਜਥਾ ਜਾਊਗਾ ਆਪਾਂ ਉਹਦੇ ਵਿੱਚ ਚੱਲਾਂਗੇ। ਜਿਹੜੇ ਜੇ ਤੁਸੀਂ ਜਾਣਾ ਚਾਹੁੰਦੇ ਆ ਮੈਨੂੰ ਇੰਸਟਾਗ੍ਰਾਮ ਜਾਂ ਫੇਸਬੁੱਕ 'ਤੇ ਮੈਸੇਜ ਕਰਿਓ, ਆਪਾਂ ਤੁਹਾਨੂੰ ਪੂਰਾ ਪ੍ਰੋਸੈਸ ਦੱਸਾਂਗੇ ਵੀ ਤੁਸੀਂ ਕਿਸ ਤਰ੍ਹਾਂ ਜਾ ਸਕਦੇ ਆ, ਨੰਬਰ ਦੇਵਾਂਗੇ ਜਿਹੜੇ ਜਿਹੜੇ ਜਥੇ ਜਾਂਦੇ ਆ। ਅਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਦੋਂ ਮੈਂ ਕੱਲ੍ਹ pakistan ਐਮਬੈਸੀ ਗਿਆ ਤਾਂ ਅਤੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਮੈਂ ਕਹਿੰਦਾ ਵੀ ਵੀਜ਼ਾ ਵੀਜ਼ੇ ਬਾਰੇ ਵੀਜ਼ੇ ਰਿਗਾਰਡਿੰਗ ਗੱਲਾਂ ਹੋਈਆਂ ਸਾਡੀ, ਜਿੱਦਾਂ ਆਪਸ ਵਿੱਚ ਟੋਕ ਹੋਈ। ਅਤੇ ਕਹਿੰਦਾ ਕਹਿੰਦਾ ਉਹਨਾਂ ਨੇ ਮੈਨੂੰ ਕਿਹਾ, ਕਹਿੰਦਾ ਵੀ ਤੁਹਾਡੇ ਕੁਝ ਬੰਦੇ ਡਰਦੇ ਆ ਵੀ ਜੇ pakistan ਦਾ ਵੀਜ਼ਾ ਲੱਗ ਗਿਆ ਵੀ ਤੁਸੀਂ ਹੋਰ ਕੰਟਰੀ ਨਹੀਂ ਜਾ ਸਕਦੇ ਹੈਗੇ। ਉਹ ਤਾਂ ਕਹਿੰਦਾ ਵੀ ਅਸੀਂ ਤਾਂ ਕਹਿੰਦਾ ਪੰਜਾਬੀਆਂ ਨੂੰ ਤੁਹਾਡਾ ਜਿਹੜਾ ਪਹਿਲਾ ਗੁਰੂ ਆ ਗੁਰੂ ਨਾਨਕ ਦੇਵ ਜੀ, ਤੁਸੀਂ ਉਸ ਘਰ ਉਸ ਗੁਰਦੁਆਰੇ ਤੁਸੀਂ ਜਾਓ, ਮੱਥਾ ਟੇਕੋ। ਅਸੀਂ ਤਾਂ ਚਾਹੁੰਦੇ ਹਾਂ ਵੀ ਪੂਰਾ ਪੰਜਾਬ ਜਾਵੇ, ਵੀ ਦਰਸ਼ਨ ਕਰਨ ਜਾਣ ਉੱਥੇ, ਉਸ ਧਰਤੀ ਨੂੰ ਨਤਮਸਤਕ ਹੋਣ। ਪਰ ਸਾਡੇ ਮੈਂ ਇਹ ਵੀ ਚੀਜ਼ ਹੈ ਵਿੱਚ ਮੈਨੂੰ ਜਿਹੜੇ ਜਿਹੜੇ ਟੈਲੀਫੋਨ ਕਰਦੇ ਉਹਨਾਂ ਨੇ ਇਹ ਵੀ ਕਿਹਾ ਮੈਨੂੰ, ਕਹਿੰਦੇ ਅਸੀਂ ਹੋਰ ਪਾਸੇ ਜਾਣ। ਹੁਣ ਜਦੋਂ ਗੁਰੂ ਨਾਨਕ ਜੀ ਦਾ ਪ੍ਰਕਾਸ਼ ਪੁਰਬ ਤਾਂ ਉਸ ਟਾਈਮ ਜਿਹੜਾ ਪੰਜਾਬੀ ਟਰੈਵਲ ਕਪਲ ਹੈ ਰਿਪਨ ਅਤੇ ਖੁਸ਼ੀ, ਉਹ ਜਾ ਕੇ ਆਏ ਆ। ਉਸ ਤੋਂ ਬਾਅਦ ਉਹਨਾਂ ਨੇ ਹੁਣ ਟੂਰ ਕੀਤਾ ਸੀ ਮੇਰੇ ਖਿਆਲ 'ਚ ਅਫਰੀਕਾ ਦਾ, ਅਫਰੀਕਾ ਤੋਂ ਬਾਅਦ ਹੋ ਗਏ ਮੇਰੇ ਖਿਆਲ 'ਚ ਸਵਿਟਜ਼ਰਲੈਂਡ, ਸਵਿਟਜ਼ਰਲੈਂਡ ਤੋਂ ਫਿਰ ਉਹ ਗਏ ਯੂਕੇ। pakistan ਦੇ ਟੂਰ ਤੋਂ ਬਾਅਦ ਫਿਰ ਉਹਨਾਂ ਨੂੰ ਵੀ ਤਾਂ ਵੀਜ਼ਾ ਮਿਲ ਗਿਆ, ਯੂਰਪ ਦਾ ਮਿਲ ਗਿਆ, ਯੂਕੇ ਦਾ ਮਿਲ ਗਿਆ। ਜੇ ਸੋਚਿਆ ਜਾਵੇ, ਐਵੇਂ ਨਾ ਡਰੇ ਕਰੋ, ਜਿਹਦਾ ਕਿਸੇ ਦਾ ਦਿਲ ਕਰਦਾ ਤਾਂ ਜ਼ਰੂਰ ਗੱਲਬਾਤ ਕਰੋ। ਅਤੇ ਆਪਾਂ ਕੋਸ਼ਿਸ਼ ਕਰਾਂਗੇ ਅਗਲੀ ਵਾਰੀ ਜਿੱਥੇ ਇਸ ਵਾਰ ਵੀ ਜਾਣਾ ਅਤੇ ਅਗਲੀ ਵਾਰ ਵੀ ਕੋਸ਼ਿਸ਼ ਕਰਾਂਗੇ ਜਾਣ ਦਾ। ਅਤੇ ਹੁਣ ਚੱਲੀਏ ਖੇਤਾਂ 'ਚ, ਕਰਦੇ ਹਾਂ ਗੱਲਾਂ ਇਹਦੇ ਬਾਰੇ, ਵੀਜ਼ੇ ਬਾਰੇ ਵੀ ਕਿਆ ਪ੍ਰੋਸੈਸ ਆ, ਕਿਆ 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 ਡਾਕੂਮੈਂਟ ਲੱਗਦੇ ਆ, ਕਿਆ ਇਨਕੁਆਰੀਆਂ ਹੁੰਦੀਆਂ, ਇਹ ਸਾਰਾ ਤੁਹਾਨੂੰ ਦੱਸਦਾ ਰਹੂੰਗਾ। ਮੈਂ ਨਾਲ ਖੇਤਾਂ 'ਚ ਚੱਲਦੇ ਹਾਂ। ਨਾਲੇ ਅੱਜ ਥੋੜ੍ਹਾ ਮੌਸਮ ਬਹੁਤ ਸੁਹਾਵਣਾ ਹੋਇਆ ਹੋਇਆ, ਬਰਸਾਤ ਪਈ ਹੈ। ਸਾਡੇ ਇੱਧਰ ਸਵੇਰੇ ਸਾਢੇ ਕੁ ਪੰਜ ਛੇ ਕੁ ਵਜੇ ਮੀਂਹ ਪੈਂਦਾ ਦਾ, ਵਿੱਚ ਇੰਨੀ ਤੇਜ਼ ਮੀਂਹ ਪਿਆ ਸਾਡੇ ਟੀਨਾਂ ਆਹ ਟੀਨਾਂ ਦੇ ਉੱਪਰ ਜਿੱਦਾਂ ਐਂ ਲੱਗੇ ਜਿੱਦਾਂ ਇੰਨੀ ਛਿੱਟਾ ਬੜੇ ਕਿਣੀ ਕਿਣੀਦਾਰ ਮੀਂਹ ਪਿਆ ਅਤੇ ਟੀਨਾਂ ਦੇ ਉੱਪਰ ਨਾ ਵੀ ਤੇਜ਼ ਆਵਾਜ਼ ਆਉਂਦੀ ਤੀ ਐਨ ਪੂਰੀ, ਬਹੁਤ ਤੇਜ਼ ਆਵਾਜ਼। ਅਤੇ ਕੱਲ੍ਹ ਜਦੋਂ ਮੈਂ ਘਰ ਤੋਂ ਚੱਲਿਆ, ਮੈਂ ਜਦੋਂ ਮੈਂ ਦਿੱਲੀ ਨੂੰ ਜਾਣਾ ਤਾਂ ਲੇਟ ਤਾਂ ਹੋ ਗਿਆ ਐਨ ਪੂਰਾ। ਜਿਹੜੀ ਉਹਨਾਂ ਦੀ pakistan ਐਮਬੈਸੀ ਦੀ ਪਾਰਟੀ ਸ਼ੁਰੂ ਹੋਣੀ ਸੀ ਸ਼ਾਮ ਨੂੰ, ਡਿਨਰ ਵਾਸਤੇ ਇਨਵਾਈਟ ਕੀਤਾ, ਉੱਥੇ ਹੋਰ ਵੀ ਜਿਹੜੇ ਜਿੰਨੇ ਵੀ ਜਥੇ ਆਏ ਹੋਏ ਸੀ ਉਹਨਾਂ ਨਾਲ ਵੀ ਮੇਰੀਆਂ ਗੱਲਾਂ ਬਾਤਾਂ ਹੋਈਆਂ, ਜਿਹੜੇ ਜਥੇ ਲੈ ਕੇ ਜਾਂਦੇ, ਹੋਰ ਵੀ ਜਿਹੜੇ ਉਹਨਾਂ ਨੇ ਪੰਜਾਬੀ ਵੀਰਾਂ ਨੂੰ ਇਨਵਾਈਟ ਕੀਤਾ, ਹੋਰ ਵੀ ਜਿਹੜੇ ਉੱਥੇ ਦਿੱਲੀ ਦੇ ਆਪਣੇ ਜਿਹੜੇ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਅੰਬੈਸਡਰ ਵੀ ਆਏ ਹੋਏ ਤੇ ਤੁਸੀਂ ਦੇਖ ਲਿਓ ਹੁਣ ਕੱਲ੍ਹ ਵਾਲੀ ਵੀਡੀਓ। ਜਥੇ ਵਾਲਾ ਵੀ ਗੱਲ ਕਹਿੰਦਾ ਕੋਈ ਚੱਕਰ ਨਹੀਂ ਹੈਗਾ, ਜਿਹੜੇ ਮ- ਜਿੰਨੇ ਮਰਜ਼ੀ ਬੰਦੇ ਹੋਣ, ਅਸੀਂ ਤਾਂ ਇੱਥੇ ਇਹਨਾਂ ਨੂੰ ਪੂਰੀ ਪ੍ਰੋਫਾਈਲ ਬਣਾ ਕੇ ਭੇਜਣੀ ਹੈ ਅਤੇ ਇਹਨਾਂ ਨੇ ਵੀਜ਼ੇ ਦੇਣੇ ਆ ਅਤੇ ਤੂੰ ਆਪਾਂ ਫਿਰ ਜਥੇ ਦੇ ਵਿੱਚ ਇੱਕ ਤੁਹਾਨੂੰ ਪੂਰਾ ਸ਼ਡਿਊਲ ਵੀ ਦੱਸਦਾ ਮੈਂ।
ਵੀ ਕਿਸ ਤਰ੍ਹਾਂ ਜਾਣਾ, ਉਹ ਮੇਰੇ ਕੋਲ ਉਹ ਵੀ ਲਿਸਟ ਆ ਗਈ ਹੈ ਵੀ ਕਿਹੜੇ ਕਿਹੜੇ ਦਿਨ ਕਿਆ ਪ੍ਰੋਸੈਸ ਹੈ, ਕਿੱਦਾਂ। ਅਖਬਾਰ ਵਿੱਚ ਆਈ ਹੋਈ ਕਟਿੰਗ ਮੈਂ ਤੁਹਾਨੂੰ ਸਾਰੀ ਪੜ੍ਹ ਕੇ ਦੱਸਦਾ ਵੀ ਕਿਆ ਪ੍ਰੋਸੈਸ ਆ, ਵੀ ਕਿਸ ਤਰ੍ਹਾਂ ਆਪਾਂ ਵਾਹਗਾ ਬਾਰਡਰ ਪਹੁੰਚਣਾ, ਵਾਹਗਾ ਬਾਰਡਰ ਤੋਂ ਪਹਿਲੇ ਦਿਨ ਕਿੱਥੇ ਜਾਣਾ, ਤੁਹਾਨੂੰ ਦੱਸ। ਇੱਕ ਮੇਰਾ ਦੋਸਤ ਆ, ਉਹਨੂੰ ਮੈਂ ਕ- ਦੱਸਿਆ ਵੀ ਮੈਂ ਇੱਦਾਂ ਦਾ ਕਰਕੇ pakistan ਵਾਸਤੇ ਪਾਸਪੋਰਟ ਲਾਉਣਾ। ਉਹ ਕਹਿੰਦਾ ਤੇਰਾ ਦਿਮਾਗ ਖਰਾਬ ਹੋਇਆ ਹੋਇਆ, ਕਿਉਂ? ਕਹਿੰਦਾ ਪੰਗਾ ਲੈਣ ਲੱਗਿਆ। ਮੈਂ ਕਿਹਾ ਪੰਗਾ ਕਾਹਦਾ ਇਹਦੇ ਵਿੱਚ? ਹਾਲੇ ਮੈਂ ਇਹ ਸੋਚਦਾ ਸੀ ਜਦੋਂ ਮੈਂ YouTube channel, ਮੈਂ ਚੱਲ ਪਹਿਲਾਂ pakistan ਜਥੇ ਵਿੱਚ ਜਾਵਾਂਗੇ, ਫਿਰ ਕੈਨੇਡਾ ਮੇਰੇ ਜਿਹੜੇ ਹੁਣ ਨਿਊਜ਼ੀਲੈਂਡ ਦਾ ਜਾਂ ਕੈਨੇਡਾ ਦੇ ਵੀਜ਼ੇ ਲਏ ਬਾਅਦ ਚ ਲੈਣੇ, ਤੇ ਮੈਂ ਇੱਦਾਂ ਸੋਚਿਆ ਹੋਇਆ ਤਾਂ ਮੈਂ। ਹਾਲੇ ਹੀ ਬੱਦਲ ਹੈਗਾ ਚਾਰੇ ਪਾਸੇ। ਤੇ ਮੈਂ ਹੁਣੇ ਹੁਣੇ ਨਾ ਗੱਲ ਕਰਕੇ ਹਟਿਆ, ਮੈਂ ਨਾ ਇੱਧਰ ਪੂਲਰਾਂ ਦੇ ਬੂਟੇ ਲਾਏ ਆ, ਕੁਝ ਬੂਟਿਆਂ ਵਿੱਚ ਹਰੇ ਨਹੀਂ ਹੋਏ ਹੈਗੇ ਹਾਲੇ ਤੱਕ। ਹੁਣ ਤੋਂ ਉੱਪਰ ਡੋਡੀ ਜਿਹੀ ਦੇਖ ਕੇ ਵੈਸੇ ਹੈ ਹਰੇ ਹੈ। ਉਹ ਕਹਿੰਦਾ ਵੀ ਇਸ ਸਾਲ ਨਾ ਠੰਡ ਬਹੁਤ ਜ਼ਿਆਦਾ ਪਈ, ਇਸ ਕਰਕੇ ਹੋ ਸਕਦਾ। ਮੈਂ ਚਲੋ ਦੇਖ ਲੈਂਦੇ ਹਾਂ। ਉਹ ਵਿੱਚ ਸੁੱਕਿਆ ਨਾ, ਪਰ ਸੁੱਕੇ ਨਹੀਂ ਹੈਗੇ ਬੂਟੇ, ਇਹ ਪੱਤਾ ਵਿੱਚ ਹਰੇ ਆ ਹਾਲੇ ਵੀ, ਜਿਹੜੀ ਡੁੰਡੀ ਜਿਹੀ ਹੁੰਦੀ ਨਾ ਉੱਪਰੋਂ ਹਰੀ ਆ, ਹੋ ਜਾਣਗੇ। ਲੈ ਵੀ ਚੱਲੀਏ। ਲੈ ਹੁਣ ਸਾਈਡ ਸਾਈਡ ਨੂੰ ਤਾਰ ਪਾਈ ਜਾਣੇ ਨੇ, ਮੈਨੂੰ ਲੱਗਦਾ ਫਿਰ ਕੰਮ ਸ਼ੁਰੂ ਕਰਨਗੇ ਮੀਟਰ ਤੋਂ। ਮੈਂ ਦੇਖਿਆ ਬਹੁਤ ਬੰਦੇ ਦਾ ਦਿਲ ਕਰਦਾ pakistan ਜਾਣੇ ਨੂੰ, ਪਰ ਉਹ ਇਸ ਗੱਲ ਤੋਂ ਹੀ ਡਰੀ ਜਾਂਦੇ ਆ ਵੀ ਸਾਡਾ ਫਿਰ ਵੀਜ਼ਾ ਨਹੀਂ ਲੱਗਣਾ ਹੈਗਾ। ਕਹਿੰਦੇ ਮਾਂ ਬਾਪ ਆ ਬਾਹਰੋਂ ਵੀ ਕਾਲ, ਨਹੀਂ ਤੁਸੀਂ ਨਹੀਂ ਜਾਣਾ ਹੈਗਾ, ਫਿਰ ਤੁਸੀਂ ਜੇ ਤੁਹਾਡਾ ਅਪਲਾਈ ਕਰੋ ਤੁਹਾਡਾ ਵੀਜ਼ਾ ਨਹੀਂ ਮਿਲਣਾ ਹੈਗਾ। ਇਸ ਗੱਲ ਤੋਂ ਡਰੀ ਜਾਂਦੇ ਆ। ਡਰੋ ਨਾ, ਵੀਜ਼ੇ ਲੱਗਦੇ ਆ, ਲਵਾਓ, ਉਸ ਧਰਤੀ ਨੂੰ ਜਾ ਕੇ ਨਤਮਸਤਕ ਹੋ। ਤੇ ਹੁਣ ਤੁਹਾਨੂੰ ਮੈਂ ਲਿਸਟ ਪੜ੍ਹ ਕੇ ਸੁਣਾਉਂਦਾ ਅਖਬਾਰ ਮਾਲਿਕ ਹੋਰ ਵੀ ਆ ਰਹੀ, ਦੋ ਅਖਬਾਰਾਂ 'ਚ ਆਇਆ ਹੋਇਆ ਤਾਂ ਦੋਨੇ ਦੱਸ ਦੂੰਗਾ ਕਿੱਥੇ ਕਿੱਥੇ ਜਾ, ਕਿੱਧਰ ਕਿੱਧਰ ਜਾਣਾ। ਮੈਂ ਫੋਨ ਵੀ ਕਰਿਆ ਸੀ ਵੀ ਅਗਲਾ ਜਥਾ ਕਦੋਂ ਜਾਣਾ, ਵੀ ਕਦੋਂ ਉਹਦੇ ਪਾਸਪੋਰਟ ਜਮ੍ਹਾਂ ਹੋਣੇ ਆ, ਉਹ ਤੁਹਾਨੂੰ ਮੈਂ ਦੱਸਦਾ। ਪਹਿਲਾਂ ਮੈਂ ਤੁਹਾਨੂੰ ਹੁਣ ਲਿਸਟ ਪੜ੍ਹ ਕੇ ਸੁਣਾਉਂਦਾ ਵੀ ਕਿੱਧਰ ਕਿੱਧਰ ਹੋ ਕੇ ਜਥਾ ਜਾਣਾ। ਵੀ ਦਸ ਕੁ ਦਿਨ ਦਾ ਟੂਰ ਹੁੰਦਾ ਇਹ, ਟੂਰ ਨਹੀਂ, ਟੂਰ ਦਾ ਮੈਨੂੰ ਕਿਹਾ ਸੀ, ਕਹਿੰਦਾ ਹੁਣ ਤੁਸੀਂ ਇਹ ਟੂਰ ਬਣਾ ਕੇ ਰੱਖ ਲਿਆ ਇਹ। ਜੇ ਟੂਰ ਨੂੰ ਆਪਾਂ ਪੰਜਾਬੀ 'ਚ ਕਰਾਂਗੇ ਉਹਨੂੰ ਯਾਤਰਾ ਬਣਨੀ ਹੈ ਨਾ, ਟੂਰ ਨੂੰ ਜੇ ਆਪਾਂ ਪੰਜਾਬੀ 'ਚ ਲਿਖਾਂਗੇ ਤਾਂ ਯਾਤਰਾ, ਜੇ ਯਾਤਰਾ ਨੂੰ ਆਪਾਂ ਇੰਗਲਿਸ਼ ਵਰਜਨ ਕਰ। ਅੱਛਾ, ਇੰਨੀ ਤੇਜ਼ ਹਵਾ ਚੱਲੀ, ਬਾਅਦ ਦਿਖਾਉਂਦਾ ਜੀ, ਥੋੜ੍ਹਾ ਨੁਕਸਾਨ ਹੋਇਆ ਹੋਇਆ ਮੇਰਾ। ਅਤੇ ਜੇ ਯਾਤਰਾ ਨੂੰ ਆਪਾਂ ਇੰਗਲਿਸ਼ ਕਰਾਂਗੇ ਤਾਂ ਟੂਰ ਬਣ ਜਾਣਾ, ਜੇ ਟੂਰ ਨੂੰ ਆਪਾਂ ਉਹ ਕਰਾਂਗੇ, ਟਰਾਂਸਲੇਟ ਕਰਾਂਗੇ ਤਾਂ ਉਹਦੀ ਟੂਰ ਬਣ ਜਾਣਾ। ਇੱਦਾਂ ਐਵੇਂ ਨਾ ਮਾੜੀ ਮਾੜੀ ਗੱਲ ਪਰ ਉਹ ਕਰ ਲਿਆ ਕਰੋ। ਇੱਦਾਂ ਹੀ ਹੈ, ਜੇ ਆਪਾਂ ਹੁਣ ਗੁਰੂ ਨਾਨਕ ਜੀ ਦਾ ਪ੍ਰਕਾਸ਼ ਪੁਰਬ ਕਹਿੰਦੇ ਹਾਂ, ਜੇ ਉਹਨੂੰ ਇੰਗਲਿਸ਼ ਲਿਖ ਲਿਖੂਗੇ ਆਪਾਂ ਕਿਆ ਲਿਖੂਗੇ? ਜੋ ਉਹਨਾਂ ਦੀ ਇੰਗਲਿਸ਼ ਤਾਂ ਉਹਨਾਂ ਬਰਥ ਡੇਟ ਲਿਖਣੀ ਹੈ ਉੱਥੇ। ਹੁਣ ਮੈਂ ਜਨਮ ਦਿਨ ਇੱਕ ਵਾਰੀ ਮੈਂ ਇੱਦਾਂ ਹੀ ਕਹਿੰਦਾ ਬਾਬਾ ਜੀ ਦਾ ਜਨਮ ਦਿਨ ਹੈ, ਜੇ ਆਪਾਂ ਨੇ ਇੱਦਾਂ ਕਹਿਣਾ ਜਨਮ ਦਿਨ ਨਹੀਂ ਕਹਿਣਾ, ਪ੍ਰਕਾਸ਼ ਪੁਰਬ ਕਹਿਣਾ, ਰਿਸਪੈਕਟ ਚੀਜ਼ ਇਹ ਹੋ ਜਾਂਦੀ ਹੈ। ਹੁਣ ਮੈਂ ਤੁਹਾਨੂੰ ਦੱਸਦਾ ਲਿਸਟ ਵੀ ਕਿੱਧਰ ਕਿੱਧਰ ਨੂੰ ਪਹਿਲਾਂ ਜਾਣਾ ਇਹਨਾਂ ਦਾ ਜਥਾ ਸਾਰਾ। ਆਹ ਸਾਹਮਣੇ ਖਬਰ ਆਈ ਸੀ, ਵਿਸਾਖੀ ਮੌਕੇ ਤਿੰਨ ਹਜ਼ਾਰ ਯਾਤਰੀਆਂ ਲਈ ਜਾਰੀ ਜਾਰੀ ਕੀਤਾ ਜਾਵੇਗਾ ਦਸ ਦਿਨ ਦਾ ਵੀਜ਼ਾ।
ਤੇਰਾਂ ਅਪ੍ਰੈਲ ਨੂੰ ਪਾ ਤੇਰਾਂ ਅਪ੍ਰੈਲ ਨੂੰ ਪਾਕ ਰਵਾਨਾ ਹੋਵੇਗਾ ਜਥਾ। ਤੇਰਾਂ ਅਪ੍ਰੈਲ ਨੂੰ ਜਾਣਾ ਵੀ ਇੱਥੋਂ ਤੋਂ ਵਾਹਗਾ ਬਾਰਡਰ ਦੇ ਰਾਹੀਂ। ਮੈਂ ਸਾਰੀ ਖਬਰ ਪੜ੍ਹੀ ਆ। ਜਿਹੜੇ ਉੱਥੇ ਦੇ ਗੁਰਦੁਆਰੇ ਜਿੱਦਾਂ ਹੁਣ ਦਾ ਜਥਾ ਰਾਹੀਂ ਤੋਂ ਰਸਤੇ ਲਿਖਿਆ ਤਿੰਨ ਸੌ ਯਾਤਰੀ ਨੂੰ ਜਿਹਦੇ ਵੀਜ਼ਾ ਮਿਲੇਗਾ। ਤੇਰਾਂ ਅਪ੍ਰੈਲ ਨੂੰ ਭਾਰਤੀ ਯਾਤਰੀ ਅਟਾਰੀ ਰਾਹੀਂ ਸੜਕ ਰਸਤੇ ਪੈਦਲ ਵਾਹਗਾ ਰਾਹੀਂ ਰਵਾਨਾ ਹੋਣਗੇ ਅਤੇ ਸਿੱਧਾ ਹਸਨ ਅਬਦਾਲ ਪਹੁੰਚਿਆ ਜਾਵੇਗਾ। ਅਤੇ ਚੌਦਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਮੌਕੇ ਗੁਰਦੁਆਰਾ ਸ੍ਰੀ ਅਖੰਡ ਪੰਜਾ ਸਾਹਿਬ ਵਿਖੇ ਅਖੰਡ ਪਾਠ ਦੇ ਭੋਗ ਉਪਰੰਤ ਯਾਤਰੀਆਂ ਨੂੰ ਬੱਸਾਂ ਰਾਹੀਂ ਸ੍ਰੀ ਨਨਕਾਣਾ ਸਾਹਿਬ ਲਈ ਰਵਾਨਾ ਕੀਤਾ ਜਾਵੇਗਾ, ਜਿੱਥੇ ਪੰਦਰਾਂ ਅਪ੍ਰੈਲ ਨੂੰ ਯਾਤਰੀ ਸਥਾਨਕ ਗੁਰਦੁਆਰਿਆਂ ਦੇ ਦਰਸ਼ਨ ਕਰਨਗੇ। ਸੋਲਾਂ ਅਪ੍ਰੈਲ ਨੂੰ ਸੱਚਾ ਸੌਦਾ, ਤੇਰਾਂ ਅਪ੍ਰੈਲ ਨੂੰ ਜਥਾ ਬੱਸ ਰਾਹੀਂ ਨਾਰੋਵਾਲ। ਟੋਟਲ ਦਸ ਦਿਨ ਦੇ ਵੀਜ਼ਾ ਮਿਲਣਾ। ਦਸ ਦਿਨ ਦੇ ਵਿੱਚ ਜੋ ਵੀ ਉੱਧਰ ਗੁਰਦੁਆਰੇ ਆ, ਜਦੋਂ ਆਪਣੀ ਪਾਰਟੀਸ਼ਨ ਹੋਈ ਸੀ ਉੱਧਰ ਜਿਹੜੇ ਆਪਣੇ ਇਤਿਹਾਸਿਕ ਗੁਰਦੁਆਰੇ ਉੱਧਰ ਸਾਈਡ ਰਹਿ ਗਏ ਸੀ ਕੁਛ, ਆਪਣੇ ਸਾਰੇ ਪੰਜਾਬ 'ਚ ਵੀ ਹੈਗੇ ਆ। ਅਤੇ ਇੱਕ ਤਾਂ ਤੁਸੀਂ ਕਰਤਾਰਪੁਰ ਸਾਹਿਬ ਵੀ ਜਾ ਸਕਦੇ ਹੋ, ਉਹ ਪਾਸਪੋਰਟ ਤੁਹਾਨੂੰ ਪਾਓ, ਮੈਂ ਵੀਡੀਓ ਬਣਾਈ ਆ ਵੀ ਉਹ ਵੀ ਤੁਸੀਂ ਦੇਖ ਲਿਓ, ਜਾਂ ਉਹਦਾ ਲਿੰਕ ਮੈਂ ਇੱਥੇ ਪਾ ਇੱਥੇ ਆ ਗਿਆ, ਕਲਿੱਕ ਕਰਕੇ ਤੁਸੀਂ ਦੇਖ ਲਓ ਕਿਸ ਤਰ੍ਹਾਂ ਕਰਤਾਰਪੁਰ ਸਾਹਿਬ ਦਾ ਵੀਜ਼ਾ ਲੈ ਸਕਦੇ ਆ। ਇੱਥੇ ਆ ਗਿਆ ਲਿੰਕ, ਇਹਦੇ 'ਤੇ ਕਲਿੱਕ ਕਰਕੇ ਤੁਸੀਂ ਹੁਣ ਦਿਓ ਵੀਡੀਓ ਦੇਖ ਲਓ। ਹੁਣ ਆਪਾਂ ਗੱਲ ਕਰਦੇ ਜਿਹੜਾ ਅਗਲਾ ਜਥਾ ਜਾਣਾ, ਉਹ ਅਗਲਾ ਜਥਾ ਜਾਣਾ ਜੂਨ ਮਹੀਨੇ 'ਚ ਅਤੇ ਉਹਦੇ ਪਾਸਪੋਰਟ ਜਮ੍ਹਾਂ ਹੋਣ ਲੱਗ ਗਏ ਆ। ਜੇ ਤੁਹਾਡਾ ਕਿਸੇ ਦਾ ਵਿਚਾਰ ਹੈਗਾ ਜਾਣ ਵਾਸਤੇ ਤਾਂ ਤੁਸੀਂ ਆਪਣੇ ਪਾਸਪੋਰਟ ਜਾਂ ਮੈਨੂੰ ਇੰਸਟਾਗ੍ਰਾਮ ਮੈਸੇਜ ਕਰ ਦਿਓ, ਫਿਰ ਮੈਂ ਤੁਹਾਨੂੰ ਉਹਨਾਂ ਦਾ ਨੰਬਰ ਦੇ ਦੂੰਗਾ ਅਤੇ ਤੁਸੀਂ ਉਹਨਾਂ ਕੰਟੈਕਟ ਕਰ ਤੁਸੀਂ ਉਹਨਾਂ ਕੋਲ ਆਪਣਾ ਪਾਸਪੋਰਟ ਜਮ੍ਹਾਂ ਕਰਾ ਸਕਦੇ ਆ। ਇੱਦਾਂ ਮੈਂ ਸਿੱਧਾ ਨੰਬਰ ਨਹੀਂ ਪਾ ਸਕਦਾ, ਮੈਂ ਪੁੱਛਿਆ ਨਹੀਂ ਵੀ ਤੁਹਾਡਾ ਨੰਬਰ ਦੇ ਸਕਦੇ, ਆਪਾਂ ਨੈੱਟ ਪਰ ਕਿਸੇ ਪਰਮਿਸ਼ਨ ਵਗੈਰਾ ਨਹੀਂ ਪਾ ਸਕਦੇ ਹੈਗੇ। ਅਤੇ ਹੁਣ ਜਦੋਂ ਮੈਂ ਉੱਥੇ ਜਾਊਂਗਾ, ਕਾਫੀ ਜਥੇ ਜਿਹੜੇ ਲੈ ਕੇ ਜਾਂਦੇ ਇੱਧਰੋਂ ਸੰਗਤਾਂ ਨੂੰ, ਹਰਿਆਣੇ ਦੇ ਵੀ ਹੈਗੇ ਆ, ਪੰਜਾਬ 'ਚ ਵੀ ਹੈਗੇ ਆ, ਤਾਂ ਦਿੱਲੀ 'ਚ ਵੀ ਹੈਗੇ ਆ, ਜਿਹੜੇ ਇੱਥੋਂ ਸੰਗਤਾਂ ਨੂੰ ਲੈ ਕੇ ਜਾਂਦੇ ਆ ਅਤੇ ਉਹ ਉਹ ਪਾਸਪੋਰਟ ਲਈ ਜਾਂਦੇ ਆ। ਉਹਨਾਂ ਪਰ ਸੱਤ ਅੱਠ ਸੌ ਰੁਪਏ ਫੀਸ ਆ, ਐਡੀ ਕੋਈ ਵੱਡੀ ਹੈ ਨਹੀਂ, ਸੱਤ ਅੱਠ ਸੌ ਰੁਪਏ ਪਾਸਪੋਰਟ ਦੇ ਨਾਲ ਲੈਂਦੇ ਆ ਉਹ। ਉਹ ਜਿਹੜੀ ਕਾਗਜ਼ੀ ਕਾਰਵਾਈ ਕਰਨੀ ਪੈਂਦੀ, ਇੱਕ ਆਧਾਰ ਕਾਰਡ ਲੈਂਦੇ ਆ, ਆਧਾਰ ਕਾਰਡ ਪਾਸਪੋਰਟ ਦੋ ਚੀਜ਼ਾਂ ਲੈਂਦੇ, ਹੋਰ ਨਹੀਂ ਕੁਛ ਲੈਂਦੇ ਹੈਗੇ। ਆਧਾਰ ਕਾਰਡ ਅਤੇ ਪੈਨ ਕਾਰਡ ਲੈਂਦੇ ਆ, ਨਾ ਪੈਨ ਨਹੀਂ, ਆਧਾਰ ਕਾਰਡ ਅਤੇ ਪਾਸਪੋਰਟ ਲੈਂਦੇ ਆ। ਮੈਂ ਤਾਂ ਇਹ ਸੋਚਦਾ ਜਿੱਦਾਂ ਆਪਾਂ ਨੇਪਾਲ ਨਹੀਂ ਜਾਂਦੇ ਹੈਗੇ, ਇਕੱਲਾ ਆਧਾਰ ਕਾਰਡ ਪਰ ਚਲੇ ਜਾਂਦੇ, ਕੁਛ ਇੱਦਾਂ ਦਾ ਕੁਛ ਆਉਣ ਵਾਲੇ ਸਮੇਂ 'ਚ ਹੋ ਜਾਵੇ, ਜਿੱਦਾਂ ਉੱਧਰੋਂ ਆਪਣਾ ਗੱਡੀ ਲੈ ਕੇ ਚਲੇ ਜਾਂਦੇ। ਅਗਲੀ ਵਾਰ ਮੇਰੀ ਸ ਸਲਾਹ ਇਹ ਜਾਣ ਦੀ, ਮੇਰੇ ਦੋਸਤ ਨਾਲ ਕੱਲ੍ਹ ਵੀ ਗੱਲ ਹੋ ਰਹੀ ਸੀ ਇੱਕ ਨਾਲ, ਕਹਿੰਦੇ ਵੀ ਅਗਲੀ ਵਾਰ ਜਦ ਜਾਵਾਂਗੇ ਕੋਸ਼ਿਸ਼ ਇਹ ਕਰਾਂਗੇ ਆਪਾਂ ਆਪਣੀ ਗੱਡੀ ਲੈ ਕੇ ਚੱਲੀਏ ਇੱਥੇ 'ਤੇ, ਵੀ ਓਪਨ ਵੀਜ਼ਾ ਲਈਏ, ਕੁਛ ਕੁ ਜਿਹੜੇ ਜਿਹੜੇ ਸ਼ਹਿਰ ਉਹ ਕਹਿਣਗੇ ਆਪਾਂ ਉਹਨਾਂ ਨੂੰ ਸ਼ਹਿਰਾਂ 'ਚ ਜਾ ਕੇ ਆਈਏ, pakistan ਥੋੜ੍ਹਾ ਕਵਰ ਕਰੀਏ। ਕੱਲ੍ਹ ਇੱਕ ਗੱਲ ਇਹ ਹੋਈ, ਜਿਹੜਾ ਵੀਜ਼ਾ ਅਫਸਰ, ਅਸੀਂ ਆਪਸ 'ਚ ਗੱਲਾਂ ਕਰ ਰਹੇ ਤੇ ਅਸੀਂ ਐਨ ਪੂਰੀ ਪੰਜਾਬੀ 'ਚ ਗੱਲ ਕੀਤੀ ਹੈ, ਆਪਸੀ ਪੰਜਾਬੀ 'ਚ ਗੱਲਾਂ। ਜਿਹੜਾ ਨਾਲ ਬੰਦਾ ਇੱਧਰ ਸਾਹਮਣੇ ਖੜ੍ਹਾ ਤਾ ਨਾ, ਤਿੰਨ ਅਸੀਂ ਖੜ੍ਹੇ ਤੇ ਹਾਂ, ਕਹਿੰਦਾ ਸਰ ਤੁਸੀਂ ਇੰਨੀ ਫਲੂਐਂਟਲੀ ਹੋ, ਉਹਨੇ ਇੰਗਲਿਸ਼ ਕੇ ਵੀ ਤੁਸੀਂ ਇੰਨੀ ਵਧੀਆ ਅੰਗਰੇਜ਼ੀ ਬੋਲ ਲੈਂਦੇ ਆ, ਨਾ ਅੰਗਰੇਜ਼ੀ ਨਹੀਂ, ਤੁਸੀਂ ਇੰਨੀ ਵਧੀਆ ਪੰਜਾਬੀ ਬੋਲ ਲੈਂਦੇ। ਕਹਿੰਦਾ ਹਾਂ ਯਾਰ ਅਸੀਂ ਪੰਜਾ ਲਹਿੰਦੇ ਚੜ੍ਹਦੇ ਪੰਜਾਬ, ਸਾਡੀ ਬੋਲੀ ਇੱਕ ਹੈ।
ਫਿਰ ਮੈਂ ਉਹਨੂੰ ਪੁੱਛਿਆ ਮੈਂ ਫਿਰ ਮੈਨੂੰ ਹਿੰਦੀ 'ਚ ਪੁੱਛਿਆ ਮੈਂ, ਜੋ ਹਮਨੇ ਆਪਸ ਮੇਂ ਬਾਤ ਕੀ ਆਪਕੋ ਪਤਾ ਪਤਾ ਚਲਾ ਵੀ ਹਮ? ਕਹਿੰਦਾ ਕੁਛ ਕੁਛ ਵਰਡ ਮੁਝੇ ਸਮਝ ਹੈ, ਕੁਛ ਨਹੀਂ। ਅਸੀਂ ਪੂਰੀ ਐਨ ਪੂਰੀ ਪੰਜਾਬੀ 'ਚ ਗੱਲ ਕੀਤੀ ਬੰਦੇ ਨਾਲ, ਵੀਜ਼ਾ ਅਫਸਰ ਦੇ ਨਾਲ। ਇੱਕ ਸ਼੍ਰੋਮਣੀ ਕਮੇਟੀ ਦਾ ਵੀ ਨੰਬਰ ਹੈਗਾ, ਉਹ ਵੀ ਮੇਰੇ ਕੋਲ ਹੈਗਾ ਸੀ। ਉਹ ਜਦ ਵੀ ਉਹਨਾਂ ਨੂੰ ਫੋਨ ਕਰਨਾ ਮੈਂ, ਹੁਣ ਤਾਂ ਪਾਸਪੋਰਟ ਜਮ੍ਹਾਂ ਹੋ ਗਏ ਜਾਂ ਪਿਛਲੀ ਵਾਰ ਵੀ ਕਰਿਆ, ਬਸ ਹੁਣ ਡੇਟ ਖਤਮ ਹੋ ਗਈ। ਪਰ ਪਿਛਲੀ ਵਾਰੀ ਜਦੋਂ ਉਸ ਟਾਈਮ ਨਾ ਟਿਕਟਾਂ ਮੈਂ ਨਿਊਜ਼ੀਲੈਂਡ ਦੀ ਲੈ ਲਈਆਂ ਸੀ ਜਾਣ ਵਾਸਤੇ, ਵੀ ਤੇ ਪ੍ਰਕਾਸ਼ ਪੁਰਬ ਪਰ ਸ਼ਾਇਦ ਨਹੀਂ ਜਾ ਹੋਣਾ ਸੀ। ਦਿਲ ਤਾਂ ਬਹੁਤ ਕਰਦਾ ਸੀ ਜਾਣੇ ਦਾ ਵੀ ਜਾਣ ਵਾਸਤੇ ਉੱਥੇ, ਪਰ ਮੈਂ ਕਿਹਾ ਕੋਈ ਨਾ, ਹੁਣ ਅਗਲੀ ਵਿਸਾਖੀ ਨੂੰ ਜਾਵਾਂਗੇ। ਫਿਰ ਇੱਕ ਗੱਲ ਮੈਨੂੰ ਇਹ ਵੀ ਹੋਈ ਸੀ, ਜਦੋਂ ਗੁਰੂ ਨਾਨਕ ਦੇ ਪ੍ਰਕਾਸ਼ ਪੁਰਬ ਪਰ ਜਾਂਦੇ ਨਾ, ਉਸ ਟਾਈਮ ਦਿਨ ਬਹੁਤ ਛੋਟੇ ਹੁੰਦੇ ਆ। ਵੀ ਹੁਣ ਹੁਣ ਦਿਨ ਵੱਡੇ ਹੋ ਗਏ, ਪਰ ਜ਼ਿਆਦਾ ਚੀਜ਼ ਦੇਖ ਸਕਦੇ ਉੱਥੇ। ਫਿਰ ਸ਼ਾਮ ਨੂੰ ਪੰਜ ਸਾਢੇ ਪੰਜ ਹਨੇਰਾ ਜਿਹਾ ਹੋਣਾ ਸ਼ੁਰੂ ਹੋ ਜਾਂਦਾ। ਫਿਰ ਉਹ ਫਿਰ ਦਿਨੇ ਸਵੇਰੇ ਸੱਤ ਅੱਠ ਨੂੰ ਠੰਡ ਬਹੁਤ ਹੁੰਦੀ ਹੈ। ਪਰ ਜਾਓ, ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਇਹ ਕਹਿੰਦਾ ਵੀ ਉਹ ਉਹਨਾਂ ਦਿਨ 'ਚ ਨਹੀਂ ਜਾਣਾ, ਪਰ ਬੰਦੇ ਨੇ ਮੈਨੂੰ ਉੱਧਰ ਜਿਹੜੇ ਬੰਦੇ ਗੱਲਾਂ ਬਾਤਾਂ ਹੋਈਆਂ ਮੇਰੀਆਂ, ਕਹਿੰਦਾ ਵੀ ਠੰਡ ਬਹੁਤ ਜ਼ਿਆਦਾ ਹੋ ਜਾਂਦੀ ਹੈ। ਮੈਂ ਚਲੋ ਕੋਈ ਗੱਲ ਨਹੀਂ। ਹਾਂ ਬਈ, ਜੇ ਕਿਸੇ ਨੇ ਭਾਈ ਹੁਣ ਜਾਣਾ ਹੋਇਆ, ਜਿਹੜਾ ਜੂਨ ਮਹੀਨੇ ਜਥਾ ਜਾਣਾ, ਉਹ ਕਮੈ ਮੈਸੇਜ ਕਰਿਓ ਅਤੇ ਆਪਾਂ ਭਾਈ ਫਿਰ ਤੁਹਾਨੂੰ ਉਹਨਾਂ ਦਾ ਨੰਬਰ ਦੇ ਦੇਵਾਂ, ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਆਪਣੇ ਪਾਸਪੋਰਟ ਜਮ੍ਹਾਂ ਕਰੋ। ਬਸ ਜਿਹੜੀ ਲਾਸਟ ਡੇਟ ਹੈ ਵੀਹ ਅਪ੍ਰੈਲ ਹੈ, ਵੀਹ ਅਪ੍ਰੈਲ ਤੋਂ ਬਾਅਦ ਨਹੀਂ ਫਿਰ ਨਹੀਂ ਪਾਸਪੋਰਟ ਮਿਲ ਲੈਣੇ। ਇੱਕ ਇਹਦੇ ਵਿੱਚ ਇਹ ਚੀਜ਼ ਹੈ, ਜਿਹੜਾ ਪਾਸਪੋਰਟ ਹੋਲਡ ਟਾਈਮ ਉਹ ਬਹੁਤ ਜ਼ਿਆਦਾ ਹੈ, ਘੱਟੋ ਘੱਟ ਡੇਢ ਦੋ ਮਹੀਨੇ ਆਪਣੇ ਕੋਲ ਪਾਸਪੋਰਟ ਹੋਲਡ ਕਰਦੇ। ਹੁਣ ਦੇਖੋ ਤੁਸੀਂ, ਜੇ ਹੁਣ ਅਪ੍ਰੈਲ ਦੀ ਵੀਹ ਤਰੀਕ ਦਿੱਤੀ ਉਹਨਾਂ ਨੇ ਪਾਸਪੋਰਟ ਜਮ੍ਹਾਂ ਕਰਾਉਣ ਦੀ ਲਾਸਟ ਜਿਹੜੀ ਡੇ ਡੇਟ ਹੈ, ਜਿਹੜਾ ਜੂਨ ਮਹੀਨੇ 'ਚ ਦੇਣਾ, ਅਪ੍ਰੈਲ ਦਾ ਅਪ੍ਰੈਲ, ਅਪ੍ਰੈਲ, ਮਈ, ਜੂਨ, ਜਿਹੜਾ ਜੂਨ ਮਹੀਨੇ ਜਾਣਾ, ਡੇਢ ਦੋ ਮਹੀਨੇ ਪਾਸਪੋਰਟ ਹੋਲਡ। ਉਹ ਤਾਂ ਹੁਣ ਤਾਂ ਲੈ ਹੁਣ ਤਾਂ ਲੈਣ ਲੱਗੇ ਹੋਏ। ਜਿਹੜੀ ਲਾਸਟ ਡੇਟ ਆਇਆ ਤਾਂ ਮੈਨੂੰ ਉਹਨੇ ਪੰਜ ਕਹੀ ਹੈ, ਪਰ ਫਿਰ ਵੀ ਉਹ ਕਾਗਜ਼ੀ ਕਾਰਵਾਈ ਕਰਦੇ ਕਰਦੇ ਤੁਸੀਂ ਗੱਲਬਾਤ ਕਰਕੇ ਉਹਨਾਂ ਨਾਲ ਵੀ ਪੰਦਰਾਂ ਵੀਹ ਅਪ੍ਰੈਲ ਦੇ ਵਿੱਚ ਵਿੱਚ ਪਾਸਪੋਰਟ ਤੁਸੀਂ ਦੇ ਸਕਦੇ ਆ, ਜੇ ਕਿਸੇ ਨੇ ਜਾਣਾ। ਇੱਕ ਹਵਾ ਵੀ ਬਹੁਤ ਤੇਜ਼ ਚੱਲੀ, ਥੋੜ੍ਹੀ ਥੋੜ੍ਹੀ ਮੇਰੀ ਕਣਕ ਵੀ ਗਿਰ ਗਈ ਉੱਧਰ। ਅਤੇ ਆਹ ਮੈਂ ਹੁਣ ਜੁਗਾੜ ਘੜਿਆ ਥੋੜ੍ਹਾ ਜਿਹਾ, ਇਹਦਾ ਹੁਣ ਦੱਸਦਾ ਮੈਂ ਕਿਆ ਕਰਨਾ। ਥੋੜ੍ਹਾ ਬਹੁਤਾ ਕੰਮ ਵੀ ਕਰ ਲਈਏ ਭਾਈ, ਇਹ ਵੀ ਰੌਲਾ ਪਾਉਣ ਲੱਗ ਜਾਂਦੇ, ਤੂੰ ਤਾਂ ਘੁੰਮਦਾ ਹੀ ਰਹਿੰਦਾ, ਕੰਮ ਨਹੀਂ ਕਰਦਾ ਹੈਗਾ। ਮੇਰਾ ਨਾ ਜਿਹੜਾ ਅੰਬ ਦਾ ਬੂਟਾ ਨਾ, ਆਹ ਆਹ ਦੇਖੋ ਥੱਲੇ ਨੂੰ ਮੂੰਹ ਜਿਹਾ ਗਿਰ ਗਿਆ, ਇਹਦੇ ਨਾਲ ਸਪੋਰਟ ਲਾ ਕੇ ਖੜ੍ਹਾ ਕਰਦਾ ਇਹਨੂੰ ਮੈਂ। ਜਿਹੜੇ ਬੂਟੇ ਮਾਲੀ ਲਾ ਕੇ ਗਿਆ ਤਾਂ ਨਾ, ਉਹ ਮੈਨੂੰ ਕਹਿੰਦਾ ਸੀ, ਕਹਿੰਦਾ ਪਾਣੀ ਉੱਪਰ ਤੇ ਨਹੀਂ ਛਿੜਕਾਓ ਕਰਨਾ ਹੈਗਾ, ਇਹ ਤਾਂ ਰੱਬ ਨਹੀਂ ਕਰਦਾ ਛਿੜਕਾਓ। ਮੈਂ ਕਿਹਾ ਉਹ ਕਿਉਂ? ਕਹਿੰਦਾ ਫਿਰ ਇਹ ਨਾ ਜਿਹੜਾ ਆਹ ਬੂਰ ਆ ਕਾਲਾ ਪੈ ਜਾਂਦਾ, ਵੀ ਕਾਲਾ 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 ਹੋਣ ਲੱਗ ਜਾਂਦਾ। ਮੈਂ ਕਿਹਾ ਭਾਈ ਨਹੀਂ ਛਿੜਕਦਾ, ਹੁਣ ਤਾਂ ਰੱਬ ਨਹੀਂ ਛਿੜਕਦਾ, ਹੁਣ ਮੇਰੇ ਤਾਂ ਕੋਈ ਕਸੂਰ ਨਹੀਂ ਹੈ। ਹੁਣ ਡੰਡਾ ਕੱਟ ਕੇ ਖੜ੍ਹਾ ਕਰੀਏ ਯਾਰ, ਕੰਮ ਖਰਾਬ ਹੋ ਗਿਆ। ਇਹ ਪਤਾ ਕਿਆ ਹੋ ਗਿਆ, ਡੰਡਾ ਛੋਟਾ ਰਹਿ ਗਿਆ, ਹੁਣ ਦੁਬਾਰੇ ਵੱਢਣਾ ਪੈਣਾ। ਇੱਕ ਹੋਰ ਵੱਢ ਕੇ ਲਿਆਉਂਦਾ ਇਹ ਤਾਂ ਥੋੜ੍ਹਾ ਜਿਹਾ ਘੱਟੋ ਘੱਟ ਵੀ ਉਹ ਮੰਗਦਾ ਵੀ ਗਿੱਠ ਹੋਰ ਵੱਡਾ ਹੋਵੇ। ਮੈਂ ਹੋਰ ਵੱਢਦਾ ਹੁਣ ਡੰਡਾ ਕੋਈ। ਆਹ ਸਾਈਡ ਵਾਲਾ ਡੰਡਾ ਵੱਢਦੇ ਆ।
ਲਓ ਜੀ, ਹੁਣ ਠੀਕ ਹੈ, ਹੁਣ ਬਣਦਾ ਆਪਾਂ ਨੇ ਨਾ ਇਹ, ਹੁਣ ਚੱਲੂਗਾ। ਚੱਲੇ ਵੀ ਘਰ ਨੂੰ ਫਿਰ। ਇਸ ਸਾਈਡ ਨੂੰ ਨਾ ਨਵਾਂ ਸ਼ਹਿਰ ਪੈ ਜਾਂਦਾ ਆ, ਜਲੰਧਰ। ਮੈਨੂੰ ਹੁਣ ਨਵਾਂ ਸ਼ਹਿਰ ਵਾਲੀ ਸਾਈਡ ਤੇ ਇੱਕ ਦੋਸਤ ਦਾ ਫੋਨ ਆਇਆ, ਉਹ ਸਾਈਡ ਮੀਂਹ ਪੈ ਰਿਹਾ। ਉਹ ਮੈਨੂੰ ਪੁੱਛ ਰਿਹਾ ਤਾਂ ਕਹਿੰਦਾ ਤੁਹਾਡੇ ਤਾਂ ਨਹੀਂ ਭਾਜੀ ਮੀਂਹ ਪੈ ਰਿਹਾ? ਮੈਂ ਕਿਹਾ ਸਾਡੇ ਤਾਂ ਧੁੱਪਾਂ ਨਿਕਲੀ ਪਈ ਹੈ। ਕਹਿੰਦਾ ਸਾਡੇ ਵਾਲੀ ਸਾਈਡ ਮੀਂਹ ਪੈ ਰਿਹਾ। ਦੇਖੋ ਹੁਣ ਸਾਡੇ ਵਾਲੀ ਸਾਈਡ ਕਦ ਤੱਕ ਆਉਂਦਾ ਇਹ, ਵੈਸੇ ਆ ਜਾਣਾ। ਇਹ ਸਾਈਡ ਵਾਲਾ ਮੀਂਹ ਆ ਜਾਂਦਾ, ਇਹ ਸਾਈਡ ਤੇ ਜਿਹੜਾ ਬੱਦਲ ਚੜ੍ਹ ਕੇ ਆਉਂਦਾ ਉਹ ਘੱਟ ਆਉਂਦਾ, ਜਿਹੜਾ ਇਹ ਸਾਈਡ ਤੋਂ ਆਉਂਦਾ ਇਹ ਸਾਈਡ ਵਾਲਾ ਆ ਜਾਂਦਾ ਸਾਡੇ ਵਾਲੀ ਸਾਈਡ ਮੀਂਹ। ਹੁਣ ਇੰਨੇ ਟਾਈਮ ਦਾ ਐਕਸਪੀਰੀਅੰਸ ਤਾਂ ਹੋ ਹੀ ਜਾਂਦਾ ਬੰਦੇ ਨੂੰ, ਕਦ ਮੀਂਹ ਪੈਣਾ ਕਦ ਕਿਆ ਹੋਣਾ। ਦੋ ਬੱਤਖਾਂ ਲੜਨ ਲੱਗੀਆਂ ਹੋਈਆਂ, ਦੇਖਣਾ ਤਾਂ ਵੀ ਕਿਆ ਆਪਸ ਵਿੱਚ ਲੜਨ ਲੱਗੇ ਹੋਏ ਆ। ਦੇਖੋ ਗਰਦਨ ਫੜ ਲਈ ਉਹਨੇ। ਇਹਨਾਂ ਦਾ ਕਿਆ ਝਗੜਾ ਹੋਇਆ ਹੋਣਾ, ਕਿਹੜੀ ਵੱਟ ਦਾ ਰੌਲਾ ਇਹਨਾਂ ਦਾ। ਹਟਦੇ ਨਹੀਂ ਵੀ ਇੱਕ ਇੱਕ ਦੋ ਇੱਕ ਦੋ ਭੱਜ ਜਾਓ, ਉਹ ਵੀ ਦੋਨੇ ਪੰਗੇ ਆਪਸ ਵਿੱਚ ਇੱਕ ਦੂਜੇ ਨਾਲ ਲੈ ਰਹੀਆਂ ਇਹ। ਲੈ ਦੱਸ, ਮੈਂ ਭਜਾਉਂਦਾ, ਹਟ, ਮੈਂ ਭਜਾਉਂਦਾ ਨਾ। ਹੁਣ ਭੱਜੇ ਆ, ਹੁਣ ਹੋਈ ਆਲੇ ਦੁਆਲੇ ਦੁਆਲੇ। ਹੋ ਜਾਓ ਹੋ ਜਾਓ ਹੋ ਜਾਓ ਹੋ ਜਾਓ ਹੋ ਜਾਓ, ਭੱਜੋ ਇੱਧਰ ਉੱਧਰ। ਜੇ ਕੁਝ ਹੋਰ ਪੁੱਛਣਾ ਹੋਇਆ ਤਾਂ ਜ਼ਰੂਰ ਕਮੈਂਟਾਂ 'ਚ ਦੱਸਿਓ ਤੇ ਆਪਾਂ ਰਿਪਲਾਈ ਕਰਾਂਗੇ। ਤੇ ਅੱਜ ਸਾਡਾ ਪ੍ਰੋਗਰਾਮ ਬਣਿਆ ਹੋਇਆ, ਬਾਕੀ ਹੁਣ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦੱਸਾਂਗੇ ਕਿਆ ਪ੍ਰੋਗਰਾਮ ਹੈ। ਵਧੀਆ ਵੀਡੀਓ ਆ ਰਹੀ ਜਿਹੜੇ ਹੁਣ ਦੋ ਆ ਰਹੀਆਂ ਉਹ ਵੀ। ਤੇ ਹੁਣ ਆਪਾਂ ਵੀਡੀਓ ਐਡਿਟ ਕਰੀਏ। ਹਾਂ, ਰੋਟੀ ਬਣ ਗਈ ਹੈ ਜੀ?
ਹਾਂਜੀ।
ਲੈ ਵੀ ਰੋਟੀ ਖਾਈਏ ਪਹਿਲਾਂ, ਪਹਿਲੇ ਪੇਟ ਪੂਜਾ ਫਿਰ ਕੰਮ ਦੂਜਾ। ਕਿਆ ਬਣਾਇਆ ਸਬਜ਼ੀ ਨਾਲ? ਕਿਆ?
ਪਾਲਕ।
ਪਾਲਕ ਪਨੀਰ।
ਹਾਂਜੀ।
ਹੂੰ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ।